ਹਾਂ ਵੀ ਦੋਸਤੋ, ਪੰਜਾਬ ਵਿੱਚ ਹੜ੍ਹ ਆਏ ਹੋਏ ਆ ਤੇ ਆਹ ਜਿਹੜੇ ਮੁੰਡਿਆਂ ਦੀ ਤੁਹਾਨੂੰ ਮੈਂ ਤਸਵੀਰ ਦਿਖਾਲਣ ਲੱਗਾ। ਦੇਖੋ ਵੀ ਆਹ ਮੋਟਰਸਾਈਕਲ ਵਾਲੇ ਮੁੰਡੇ ਆ, ਇਹਨਾਂ ਨੂੰ ਤੁਸੀਂ ਦੇਖਿਆ ਹੋਣਾ ਉੱਚੇ ਉੱਚੇ ਪਹਾੜਾਂ ਤੇ ਚੜ੍ਹਦੇ ਆ, ਇਹਨਾਂ ਨੂੰ ਦੇਖਿਆ ਹੋਣਾ ਤੁਸੀਂ ਆਪਣੇ ਰੇ- ਰ- ਰੇਗਿਸਤਾਨ ਵਾਲੇ ਇਲਾਕੇ ਵਿੱਚ। ਤੇ ਅੱਜ ਇਹ ਵੀਰ ਜਿਹੜੇ ਆ ਹੜ੍ਹ ਪ੍ਰਭਾਵਿਤ ਇਲਾਕੇ ਵਿੱਚ ਚੱਲੇ ਆ ਤੇ ਸਾਰੇ ਜਣੇ ਇਕੱਠੇ ਹੋਏ ਆ, ਇਹਨਾਂ ਦਾ ਗਰੁੱਪ ਆ, ਉੱਥੇ ਮਦਦ ਕਰਨ ਚੱਲੇ ਆ। ਪਰ ਪਹਿਲਾਂ ਇਹਨਾਂ ਨੂੰ ਪੁੱਛਦੇ ਆ। ਵੀਰ ਜੀ, ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਜਿੱਦਾਂ ਸਮਾਨ ਆਪਾਂ ਉੱਥੇ ਟਰਾਲੀਆਂ 'ਚ ਲੈ ਕੇ ਜਾਂਦੇ ਆ, ਟਰੈਕਟਰਾਂ 'ਚ ਲੈ ਕੇ ਜਾਂਦੇ ਆ, ਤੇ ਤੁਸੀਂ ਮੋਟਰਸਾਈਕਲਾਂ ਤੇ ਕੀ ਲੈ ਕੇ ਚੱਲੇ ਆ?
ਐਦਾਂ ਬਾਈ ਜੀ, ਸਮਾਨ ਤਾਂ ਦੇਖੋ ਆਪਣਾ ਸਾਡਾ ਪਿਕਅਪ ਤੇ ਹੀ ਆ ਰਿਹਾ ਹੈ।
ਅੱਛਾ ਜੀ।
ਬਾਈਕ ਤੇ ਅਸੀਂ ਆਪਾਂ ਖੁਦ ਆਏ ਹਾਂ। ਇਹ ਆਉਣ ਦਾ ਕਾਰਨ ਕਿਆ ਸੀਗਾ, ਇੱਕ ਆਪਾਂ ਦੇ ਦਿੰਦੇ ਐਗਜ਼ਾਮਪਲ ਕਿ ਆਪਾਂ ਇਹ ਨਹੀਂ ਕਿ ਆਪਾਂ ਨੌ ਵਜੇ ਚ ਘੁੰਮਦੇ ਹਾਂ ਬਾਈਕਾਂ ਤੇ। ਜਦੋਂ ਆਪਣਾ ਪੰਜਾਬ ਹੜ੍ਹ ਦੀ ਮਾਰ ਥੱਲੇ ਹੈਗਾ ਹੈ, ਹਰ ਤਬਕਾ ਨਾਲ ਜੁੜਿਆ ਹੈ, ਤੋ ਆਪਾਂ ਰਾਈਡਰ ਜਿਹੜੇ ਪੰਜਾਬ ਦੇ ਰਾਈਡਰ ਹੈ, ਆਪਾਂ ਵੀ ਨਾਲ ਜੁੜੇ ਹੋਏ ਹਾਂ, ਆਪਾਂ ਸਾਥ ਖੜੇ ਹਾਂ ਭਰਾਵਾਂ ਦੇ, ਆਪਣੇ ਨਾਲ ਖੜੇ ਹਾਂ। ਸੋ ਆਪਾਂ ਇਸ ਲਈ ਬਾਈਕ ਨਾਲ ਲੈ ਕੇ ਆਏ ਹਾਂ।
ਇਹ ਬਾਈ ਅਹ, ਪੰਜਾਬ ਦੇ ਇੱਕ ਭਾਈਚਾਰੇ ਦੀ ਮਿਸਾਲ ਆ ਵੀ ਸਾਰੇ ਵਰਗ, ਕੋਈ ਆਪਣੇ ਸ਼ੌਕੀਨ ਵੀਰ ਆ, ਕੋਈ ਮਿਹਨਤਕਸ਼ ਆ, ਸਾਰੇ ਇਸ ਅਹ, ਦੁੱਖ ਦੀ ਘੜੀ ਦੇ ਵਿੱਚ ਇਕੱਠੇ ਹੋ ਕੇ ਉੱਥੇ ਸਹਾਇਤਾ ਕਰ ਰਹੇ ਆ। ਵੀਰ ਜੀ, ਲੈ ਕੇ ਕੀ ਕੀ ਚੱਲੇ ਤੁਸੀਂ?
ਆ ਭਾਜੀ, ਆਪਣੇ ਕੋਲ ਸੈਨੀਟਰੀ ਪੈਡਸ ਨੇ ਫੀਮੇਲਸ ਲਈ, ਬੱਚਿਆਂ ਲਈ ਡਾਈਪਰਸ ਨੇ, ਕੁਛ ਆਪਣੇ ਬ- ਬੜੇ ਬਜ਼ੁਰਗ ਜੇ ਕੋਈ ਬਿਮਾਰ ਸ਼ਮਾਰ ਹੈਗੇ ਨੇ, ਉਹਨਾਂ ਦੇ ਡਾਈਪਰ ਵੀ ਹੈਗੇ ਸਾਡੇ ਕੋਲ। ਕੋਈ ਟਾਰਚਾਂ ਸਾਡੇ ਕੋਲ ਹੈਗੀਆਂ, ਮੱਛਰਦਾਨੀਆਂ, ਤਰਪਾਲਾਂ, ਉਹ ਤੋਂ ਬਾਅਦ ਸਾਡੇ ਕੋਲ ਸੁੱਕਾ ਦੁੱਧ ਹੈਗਾ, ਕੋਈ ਮੈਡੀਸਿਨਸ ਹੈ, ਓਡੋਮੋਸ ਵਗੈਰਾ।
ਤੇ ਕਿੰਨੇ ਦਿਨ ਲਾ ਕੇ ਆਉਂਗੇ ਭਾਜੀ?
ਸਾਡਾ ਅੱਜ ਦਿਨ ਦਾ, ਸਾਡਾ ਇੱਕ ਦਿਨ ਦਾ ਸਾਡਾ ਭਾਜੀ।
ਅੱਛਾ ਜੀ, ਤੇ ਤੁਸੀਂ ਦੁਬਾਰਾ ਫੇਰ ਜਾਓਗੇ ਜੀ?
ਹਾਂਜੀ, ਜਦੋਂ ਭਾਜੀ ਇਹ ਹੜ੍ਹ ਜਿਹੜਾ ਹੁਣ ਤਾਂ ਚਲੋ ਪਾਣੀ ਭਰਿਆ ਹੋਇਆ ਪੂਰਾ, ਜਦੋਂ ਪਾਣੀ ਉਤਰੇਗਾ, ਆਪਾਂ ਹਾਲੇ ਕੋਲ ਕੁਛ ਕੈਸ਼ ਫੰਡ ਇਕੱਠਾ ਕੀਤਾ ਆਪਾਂ ਜੀ, ਉਹ ਰੱਖਿਆ ਹੋਇਆ ਸੰਭਾਲ ਕੇ ਆਪਾਂ। ਜਦੋਂ ਪਾਣੀ ਉਤਰੇਗਾ, ਦੁਬਾਰਾ ਫੇਰ ਆਵਾਂਗੇ ਆਪਾਂ, ਦੇਖਾਂਗੇ ਕਿਆ ਲੋੜ ਹੈਗੀ ਹੈ, ਕਿਸ ਚੀਜ਼ ਦੀ ਜ਼ਰੂਰਤ ਹੈ, ਉਹ ਆਪਾਂ ਉਸ ਹਿਸਾਬ ਨਾਲ ਹੈਲਪ ਕਰਾਂਗੇ ਦੁਬਾਰਾ ਫੇਰ।
ਤੁਸੀਂ ਹੜ੍ਹ ਪ੍ਰਭਾਵਿਤ ਇਲਾਕੇ ਵਿੱਚ ਚੌੜੇ ਟਾਇਰਾਂ ਵਾਲੇ ਟਰੈਕਟਰ ਚੱਲਦੇ ਦੇਖੇ ਹੋਣੇ ਆ, ਉਧਰ ਸੇਵਾ ਲੈ ਕੇ ਜਾਂਦੇ। ਅੱਜ ਆ ਦੇਖੋ ਵੀ ਮੋਟਰਸਾਈਕਲਾਂ ਦੇ ਟਾਇਰ ਦੇਖ ਲਓ ਭਾਈ, ਆਹ ਦੇਖ ਲਓ ਚੌੜੇ ਚੌੜੇ ਟਾਇਰਾਂ ਵਾਲੇ ਮੋਟਰਸਾਈਕਲ ਅੱਜ ਹੜ੍ਹ ਪ੍ਰਭਾਵਿਤ ਇਲਾਕੇ ਵਿੱਚ ਚੱਲੇ ਆ। ਆ ਵੀਰ ਸਾਰੇ ਇਕੱਠੇ ਹੋ ਕੇ ਆ ਇੱਧਰਲੇ ਪਾਸੇ ਵੀ ਖੜੇ ਆ, ਆ ਵੀ ਦਿਖਾ ਦਿਓ। ਆਹ ਨਹੀਂ ਇਹਨਾਂ ਦਾ ਲੱਗਦਾ ਬਈ, ਇਹ ਦੇਖਣ ਤੋਂ ਲੱਗਦਾ ਮੇਰੇ ਵਰਗਾ ਆ। ਤੇ ਆਹ ਦੇਖੋ ਜੀ, ਆਹ ਚੌੜੇ ਚੌੜੇ ਟਾਇਰਾਂ ਵਾਲੇ ਮੋਟਰਸਾਈਕਲ ਤੇ ਇਹਨਾਂ ਉੱਤੇ ਆ ਦੇਖੋ ਵੀਰ ਇਸ ਵੇਲੇ ਅ, ਇਕੱਠੇ ਹੋ ਕੇ ਤੇ ਉਧਰ ਨੂੰ ਹੜ੍ਹ ਪ੍ਰਭਾਵਿਤ ਇਲਾਕੇ ਵਿੱਚ ਚੱਲੇ। ਵੀਰ, ਤੁਹਾਡਾ ਕਿਹੜਾ ਏਰੀਆ ਜੀ?
ਮੇਰਾ ਜ਼ਿਲ੍ਹਾ ਸੰਗਰੂਰ ਹੈ ਜੀ, ਹੈ ਰਹਿਣਾ ਚੰਡੀਗੜ੍ਹ।
ਤੇ ਭਾਜੀ, ਕਿੱਥੇ ਕਿੱਥੇ ਦੇ ਵੀਰ ਇਕੱਠੇ ਹੋਏ ਆ?
ਅਸੀਂ ਸਾਰੇ ਚੰਡੀਗੜ੍ਹ ਤੋਂ ਵੀ ਹੈਗੇ ਆ, ਕੋਈ ਆਪਣਾ ਮੋਹਾਲੀ ਤੋਂ ਵੀ ਹੈਗੇ ਆ, ਰੋਪੜ, ਪੰਚਕੂਲਾ, ਹਰਿਆਣਾ, ਪੰਜਾਬ ਸਾਰਾ ਹੀ ਇਕੱਠਾ ਹੈ ਜੀ।
ਮਤਲਬ ਸਾਰੇ ਰਾਈਡਰ, ਮਤਲਬ ਇੱਕ ਭਾਈਚਾਰਕ ਸਾਂਝ, ਜਿੱਦਾਂ ਆਪਣੇ ਹਰੇਕ ਜ਼ਿਲ੍ਹੇ ਵਿੱਚੋਂ, ਜਿੱਦਾਂ ਸਾਡੇ ਪਿੰਡੋਂ ਵੀ ਜਗਰੂਪ ਆ, ਉਹਨੂੰ ਵੀ ਸ਼ੌਂਕ ਆ, ਉਹ ਵੀ ਤੁਹਾਡੇ ਨਾਲ ਜਾਂਦਾ ਹੁੰਦਾ।
ਹਾਂਜੀ, ਹਾਂਜੀ, ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਭਾਜੀ, ਜਿੱਦਾਂ ਮਤਲਬ ਮਨ ਵਿੱਚ ਇਹ ਨਹੀਂ ਆਇਆ ਵੀ ਚਲੋ ਅਹ, ਤੁਸੀਂ ਇੰਨਾ ਲੱਖਾਂ ਦਾ ਤੇਲ ਫੂਕਦੇ ਆ, ਮੈਂ ਘਰੋਂ ਸਰਦੇ ਹੀ ਹੋਣੇ ਸਾਰੇ, ਇਹ ਤਾਂ ਇਹ ਤਾਂ ਪਤਾ ਹੀ ਆ ਨਾ।
ਭਾਜੀ ਜਿਹੜੇ-
ਪਰ ਮੈਂ- ਦੇਖੋ ਤੁਸੀਂ ਪਹਾੜਾਂ ਵਿੱਚ ਜਾਂਦੇ, ਉੱਥੇ ਸ਼ੌਂਕ ਨਾਲ ਜਾਂਦੇ ਵੀ ਉੱਥੇ ਜਿੱਦਾਂ ਮਤਲਬ ਅਹ, ਹਾਲਾਤ ਇਦਾਂ ਦੇ ਬਣੇ ਆ, ਵੀ ਜਿੱਦਾਂ ਬਿਮਾਰੀਆਂ ਦਾ ਵੀ ਖਤਰਾ ਆ ਜਾਂ ਹੋਰ ਵੀ, ਇਦਾਂ ਮਨ 'ਚ ਡਰ ਨਹੀਂ ਆਉਂਦਾ?
ਹਾਂਜੀ, ਹਾਂਜੀ। ਕਾਹਦਾ ਡਰ ਹੋਣਾ ਜੀ, ਜਿਹੜੇ ਉੱਥੇ ਬੈਠੇ ਨੇ ਉਹ ਨਹੀਂ ਵਿਚਾਰੇ ਡਰਦੇ ਪਏ, ਆਪਾਂ ਕਿੱਥੋਂ ਡਰ ਜਾਂਗੇ।
ਆਹ ਦੇਖੋ ਜੀ, ਇਹ ਇੱਕ ਪਿਆਰ ਦੀ ਮਿਸਾਲ ਜਿਹੜੀ ਆ ਉਹ ਦੇਣ ਲਈ ਭਰਾ ਅੱਜ ਹੜ੍ਹ ਪੀੜਤ ਅਹ, ਜਿਹੜਾ ਏਰੀਆ ਆਪਣਾ ਪੰਜਾਬ ਦਾ, ਉੱਥੇ ਵੀਰ ਚੱਲੇ ਆ ਤੇ ਇਹਨਾਂ ਦਾ ਅਸੀਂ ਧੰਨਵਾਦ ਕਰਦੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਸ ਵੇਲੇ ਜਿੱਦਾਂ ਹਾਲਾਤ ਬਣੇ ਪਏ ਆ ਤੇ ਤੁਸੀਂ ਸਾਰਿਆਂ ਨੇ ਆਪਸ ਵਿੱਚ ਸਲਾਹ ਕੀਤੀ ਸੀ ਜਾਂ ਅਹ, ਕਿੱਦਾਂ, ਮਤਲਬ ਮਨ ਵਿੱਚ ਸਭ ਤੋਂ ਪਹਿਲਾਂ ਕਿਹਦੇ ਮਨ ਵਿੱਚ ਆਇਆ?
ਆਪਾਂ ਸੋਚਿਆ ਸੀ ਵੀ ਜੋ ਜੋ ਅਸੀਂ ਕਰ ਸਕਦੇ ਹਾਂ, ਜਿਵੇਂ ਪਹਿਲਾਂ ਕਰਦੇ ਆਏ ਹਾਂ, ਤਾਂ ਉਵੇਂ ਆਪਾਂ ਰਾਈਡਰ ਕਮਿਊਨਿਟੀ ਵੀ ਕਰੀਏ ਜ਼ਰੂਰ, ਤੇ ਜੋ ਜੋ ਇਕੱਠਾ ਹੋਇਆ ਆਪਾਂ ਇਕੱਠਾ ਕੀਤਾ ਹੈ। ਤੇ ਜਿਵੇਂ ਭਾਈ ਨੇ ਦੱਸਿਆ ਕਿ ਫਲੱਡ ਹਟਣ ਤੋਂ ਬਾਅਦ, ਪਾਣੀ ਜਾਣ ਤੋਂ ਬਾਅਦ ਫਿਰ ਆਪਾਂ ਜੋ ਪੋਸੀਬਲ ਹੋਊਗਾ ਆਪਾਂ ਡੈਫੀਨੇਟਲੀ ਕਰਾਂਗੇ ਜੀ ਉੱਥੇ ਜਾ ਕੇ।
ਇਹ ਦੇਖੋ ਜੀ, ਇਹਨਾਂ ਦਾ ਧੰਨਵਾਦ ਕਰਦੇ ਹਾਂ ਅਸੀਂ। ਇਹ ਵੀਰ ਹੁਣੀ ਆਪਣੇ ਜਿਹਦਾ ਫਰਜ਼ ਸਮਝਦੇ ਹੋਏ, ਚਲੋ ਸ਼ੌਂਕ ਲਈ ਇਹ ਜ਼ਰੂਰ ਜਾਂਦੇ ਰਹਿੰਦੇ ਘੁੰਮਣ ਫਿਰਨ, ਪਰ ਇਹ ਜਿਹੜਾ ਇਹ ਦਰਦ ਸਮਝ ਕੇ ਇਸ ਵੇਲੇ ਹੜ੍ਹ ਪ੍ਰਭਾਵਿਤ ਇਲਾਕੇ ਵਿੱਚ ਚੱਲੇ ਆ। ਅਸੀਂ ਆਪਣੇ ਪੰਜਾਬੀ ਹੋਣ ਦੇ ਨਾਤੇ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਇਹਨਾਂ ਨੇ ਦਰਦ ਸਮਝਿਆ ਤੇ ਅੱਜ ਇਹ ਉੱਚੇ ਉੱਚੇ ਇਲਾਕਿਆਂ ਨੂੰ, ਰੇਗਿਸਤਾਨ ਇਲਾਕਿਆਂ ਨੂੰ, ਉਹਨਾਂ ਨੂੰ ਛੱਡ ਕੇ ਤੇ ਅੱਜ ਉਸ ਇਲਾਕੇ ਵਿੱਚ ਚ- ਚੱਲੇ ਆ ਜਿੱਥੇ ਆਪਣੇ ਭਰਾਵਾਂ ਨੂੰ ਸਹੀ ਮਾਇਨੇ ਵਿੱਚ ਲੋੜ ਆ। ਧੰਨਵਾਦ।